ਹੋਰ
ਕੋਈ ਕਿਸੇ ਦਾ ਦੁੱਖ ਨਹੀਂ, ਕੋਈ ਦਰਾਣਾ ਨਹੀਂ, ਕੋਈ ਜਠਾਣਾ ਨਹੀਂ।
ਘਾਟ ਹੈ ਨਹੀਂ ਬਾਬਾ ਜੀ ਕਾਹੇ ਦੀ ਜਮੀ।
ਉਹ ਉਹਦੇ ਕੁੜੀਆਂ ਵਰਗਾ
ਸੱਸ ਨੂੰ ਆਪਣਾ ਮਿਲ ਕੇ ਰਹੋ, ਠੀਕ ਹੈ ਨਾ?
ਲੈ ਕੇ ਜਾਊਗਾ।
ਇਹਨੂੰ ਕਹਿਦਾ ਭਾਈ ਸੁਖਵਿੰਦਰ ਨੂੰ, ਉਹਦੇ ਘਰ ਵਾਲੇ ਨੂੰ ਭਾਈ ਇੱਕ ਦੋ ਦਿਨਾਂ ਤੱਕ ਜਾ ਕੇ ਕੱਪੜਾ ਜਿਹੜਾ ਚਕਾ ਦੇ।
ਕੱਪੜੇ ਕੁੱਪੜੇ ਉਹਦੇ ਚੱਕ ਲਿਆ, ਦੋਏ ਜੀ ਜਾਇਓ।
ਹਾਂ, ਚੱਕ ਲਿਓ, ਚੱਕ ਲਿਓ।
ਦੋ ਚਾਰ ਦਿਨਾਂ ਤੱਕ ਜਿੱਦੇ ਛੁੱਟੀ ਹੋਈ ਇੱਕ ਉਹਦੇ ਚਕਾ ਦੇਊਗਾ।
ਮੈਂ ਤਾਂ ਸੁੱਤੀ ਪਈ ਨੂੰ ਉਠਾ ਦੀ ਬਾਬਾ ਜੀ ਨੂੰ। ਆਹ ਇਹਦੀ ਮੰਮੀ ਖੜੀ ਆ, ਪੁੱਛ ਲਓ ਜਦੋਂ ਵੀ ਮਿਲਣਾ।
ਚਲੋ ਵਧੀਆ ਭਾਈ।
ਤੁਹਾਡਾ ਪਰਿਵਾਰ ਹੈ,
ਧੀਆਂ ਆਪਣੇ ਨੂੰ ਆਪਣੇ ਧੀਆਂ ਹੀ ਹੁੰਦੀਆਂ।
ਤੁਹਾਡੇ ਜਵਾਕ ਨੇਗੇ ਸਾਰੇ।
ਚਲੋ
ਪੁੱਛ ਲਓ ਜਾਈ।
ਨਾ ਭਾਈ ਵਧੀਆ, ਅਸੀਂ ਤਾਂ ਕਹਿੰਦੇ ਹਾਂ ਵਧੀਆ ਤੁਹਾਡੀ ਬੱਚੇ ਨੇ ਠਾਓ ਨਾ ਠਾਓ ਤਾਂ ਤੁਹਾਡੀ ਮਰਜ਼ੀ
ਅਸੀਂ ਨਹੀਂ ਕਰਿਆ ਉਹ ਜਮਾ।
ਇਹ ਜਵਾਬ ਹੈ ਕਿਸੇ ਬੰਦੇ ਨੇ ਕਿਹਾ ਹੋਵੇ
ਅਸੀਂ ਤਾਂ ਅਸੀਂ ਤਾਂ ਇੱਕ ਵਾਰੀ ਵੀ
ਅਸੀਂ ਐ ਕਹਿਣਾ ਵੀ ਆਹ ਨਾ ਹਿੱਲੇ ਹਿੱਲਾ ਹੋਵੇ ਜੀ ਦੁਬਾਰਾ।
ਹਿੱਲਾ ਹੋਵੇ ਵੀਹ ਵਾਰੀ ਇਹ ਗੱਲ।
ਜਵਾਬ ਨੇ ਇਹ ਕਹਾ ਜਵਾਬ।
ਅਸੀਂ ਜ਼ਿੰਮੇਵਾਰੀ ਦਿੰਦੇ ਹਾਂ ਇਸ ਚੀਜ਼ ਦੀ, ਜੇ ਕੋਈ
ਸੇਵਾ ਚ ਭੈਣ ਦੀ ਤੁਸੀਂ ਸੇਵਾ ਚ ਲੱਗੇ ਹੋਏ ਹੋ।
ਇਹ ਡੋਰੂ ਪਹਿਲਾਂ
ਭੈਣ ਦੀ ਸੇਵਾ ਚ ਲੱਗੇ ਹੋਏ ਤੁਸੀਂ ਆਖਿਆ ਵੀ ਬਾਬਾ ਜੀ ਨਾਲ ਆਇਆ ਸੇਵਾ
ਜਵਾਬ ਦਿੱਤਾ ਜੀ।
ਬਾਬਾ ਜੀ ਅਸੀਂ ਤਾਂ ਤੋੜਦੀ ਨਹੀਂ ਇਹਨੂੰ, ਅਸੀਂ ਤਾਂ ਸਾਨੂੰ ਦੇਖਣ ਸਾਨੂੰ ਦੇਖਣ ਨੂੰ ਕੀ ਆਈ ਹੈ?
ਚ। ਆਹ ਗੱਲ ਨੀ ਭੈਣ ਜੀ ਕਹੀ ਅਸੀਂ।
ਤੂੰ ਮੇਰੀ
ਮੇਰੇ ਮੈਂ ਤਾਂ ਧੀ ਬਣਾਈ ਸੀ।
ਮਾਂ ਪਿਓ ਕੋਲ ਤਾਂ ਜਾਊਗੀ।
ਮੈਂ ਕੋਈ ਦਾਜ ਨਹੀਂ ਮੰਗਿਆ, ਮੈਂ ਇਹ ਤਾਂ ਕੁਛ ਨਹੀਂ ਮੰਗਿਆ ਸੀ।
ਬਹੁਤ ਵਾਰ ਹੋ
ਅਸੀਂ ਤਾਂ ਇਕੱਲੀ ਕੁੜੀ ਲਈ ਮੰਗੀ ਸੀ। ਸਾਡੇ ਰੱਬ ਦਾ ਦਿੱਤਾ ਬਹੁਤ ਕੁਛ ਹੈ, ਮਾਲਕ ਦਾ ਦਿੱਤਾ ਹੋਇਆ ਬਹੁਤ ਕੁਛ ਹੈ। ਅਸੀਂ ਕੁਛ ਨਹੀਂ ਮੰਗਿਆ ਇਹ ਤੋਂ, ਨਾ ਅਸੀਂ ਨਹੀਂ ਮੰਗਿਆ ਹੈਗਾ।
ਅੱਜ ਤੋਂ ਪਿੱਛੇ ਜਿਹੜਾ ਕੁਛ ਹੋ ਗਿਆ ਉਹਦੇ ਮਿੱਟੀ ਪਾਓ, ਆਪਦਾ ਅੱਗੇ ਭਾਈ ਜਵਾਕਾਂ ਨਾਲ ਘਰ ਵਸਾਓ।
ਆਪਦਾ ਜਵਾਕਾਂ ਨਾਲ ਘਰ ਵਸਾਓ, ਜੇ ਅੱਗੇ ਤੋਂ ਗਲਤੀ ਕੋਈ ਹੋਊਗਾ ਅਸੀਂ ਆਪ ਆਵਾਂਗੇ।
ਜੇ ਦੁਬਾਰਾ ਕੁੜੀ ਗਲਤੀ ਕਰਦੀ ਆ ਤੇਰਾ ਸਾਨੂੰ ਫੋਨ ਕਰ।
ਹਾਂ ਬੇਟਾ, ਸਾਨੂੰ ਫੋਨ ਕਰਦੀ।
ਆਪ ਡਾਂਗ ਫੇਰਾਂਗੇ ਅਸੀਂ, ਕਿਸੇ ਨਾਲ ਇਹ ਨਹੀਂ ਹੈਗੇ ਵੀ ਸਾਡੇ ਨੇੜੇ ਨੀ ਲੱਗਦੀ ਕੋਈ ਇਹ ਵੀ ਗਲਤੀ ਕਰੂਗੀ। ਜੇ ਤੂੰ ਗਲਤੀ ਕਰੂਗੀ ਤੂੰ ਗਲਤੀ ਕਰੂਗੀ ਜ਼ਿੰਮੇਦਾਰੀ।
ਗਲਤੀ ਹੋਣੀ ਚਾਹੀਦੀ।
ਮਾੜੀ ਮਾੜੀ ਗੱਲ ਵੀ ਉਹ ਕਰਨ ਲੱਗ
ਕੰਮ ਗਿਆ ਕੰਤ ਦਾ ਕਰਦੇ ਨਹੀਂ, ਇਹਦਾ ਬੋਲੀ ਜਾਂਦੇ ਨੇ।
ਉਹਨੇ ਦੋ ਤਿੰਨ ਵਾਰੀ ਜ਼ਿੰਮੇਵਾਰੀ ਬਾਬਾ ਜੀ ਲੈ, ਉਹਨੇ ਦੋ ਤਿੰਨ ਵਾਰੀ ਜ਼ਿੰਮੇਵਾਰੀ ਲੈ ਲਈ
ਠੀਕ ਹੈ ਕਿ ਨਹੀਂ? ਪਤਾ ਕੀ ਹੈ ਭੈਣ ਜੀ, ਹੁਣ ਤਾਂ ਹੁਣ ਤਾਂ ਸਰਪੰਚ ਦੀ ਕੋਈ ਜ਼ਿੰਮੇਵਾਰੀ ਨਹੀਂ ਨਾ ਹੈਗੀ, ਹੁਣ ਤਾਂ ਤੁਹਾਡੀ ਜ਼ਿੰਮੇਵਾਰੀ ਹੈਗੀ। ਇਹ ਸਰਪੰਚ ਤੋਂ ਕਿਤੇ ਉਹ ਨਹੀਂਗੇ ਜੇ ਤੂੰ ਤੁਹਾਡੀ ਇੱਕ ਗੱਲ ਕਰਦੇ ਹੈਗੇ।
ਇਹ ਸਾਰੀ ਪੰਚਾਇਤ ਆ।
ਇਹ ਪੰਚਾਇਤ ਤੋਂ ਵੀ ਉੱਪਰ ਦੀ ਨੇ।
ਸਾਰੀ ਹੋ ਜੂਗੀ, ਸਾਰਾ ਕੰਮ ਹੋਊਗਾ, ਕੱਚੇ ਕੰਮ ਨਹੀਂ ਹੁੰਦੇ।
ਮੇਰੀ ਗੱਲ ਸੁਣੋ, ਕਿਹੜੀ ਗੱਲ ਦੀ ਜ਼ਿੰਮੇਵਾਰੀ ਲੈ ਕੇ ਜਾਵਾਂਗੇ ਉਹ ਪੂਰਨ ਨਿਭਾ ਕੇ ਜਾਵਾਂਗੇ ਤੇਰੇ ਨਾਲ। ਕੋਈ ਇਹ ਨਹੀਂ ਹੈਗੀ ਵੀ ਜੇ ਕੱਚਾ ਕੰਮ ਨਹੀਂ ਕਰਦੇ ਕੋਈ ਵੀ, ਜ਼ਿੰਮੇਵਾਰੀ ਲੈ ਕੇ ਜ਼ਿੰਮੇਵਾਰੀ ਨਿਭਾਵਾਂਗੇ ਅਸੀਂ।
ਇਹ ਕੱਚਾ ਕੰਮ ਕਰਕੇ ਜਾਵਾਂਗੇ।
ਜੇ ਇਹ ਗਲਤੀ ਕਰਦੇ ਆ ਕੁੜੀ ਤਾਂ ਇਹ ਇਹਦੇ ਨੇੜੇ ਨੀ ਲੱਗਦੀ ਸਾਨੂੰ, ਜੇ ਤੂੰ ਗਲਤੀ ਕਰਦਾ ਸਾਨੂੰ ਤੂੰ ਨੇੜੇ।
ਅਸੀਂ ਵੀਡੀਓ ਬਣਾ ਲਈ
ਅਸੀਂ ਅਸੀਂ ਤੁਹਾਡਾ ਘਰ ਵਸਾਉਂਦੇ ਆ, ਨਾਲੇ ਕੁੜੀ ਨੂੰ ਕਹਿੰਦੇ, ਤੈਨੂੰ ਕਹਿੰਦੇ ਆ।
ਆਦੀ ਵੀਡੀਓ ਬਣਾ ਕੇ ਸਾਨੂੰ ਭੇਜ ਦੇ ਅਸੀਂ ਆਪ।
ਅਸੀਂ ਕੀ ਖਾਣਾ ਤੁਹਾਡੇ ਵਿੱਚ ਆ ਕੇ?
ਅੱਜ ਬਸ ਜੂਗਾ ਪੁੱਤ, ਉੱਜੜਦੇ ਉੱਜੜ ਜਾਂਦੇ ਨੇ, ਬਸਦੇ ਬਸ ਜਾਂਦੇ ਨੇ।
ਮੁੜ ਕੇ ਘਰ ਨਹੀਂ ਤੈਨੂੰ ਜੁੜਨਾ ਹੈਗਾ, ਫਿਰ ਦੇਖੇਗਾ।
ਬਾਬਾ ਜੀ, ਕੀ ਮਸਲਾ ਸੀ ਅੱਜ ਇਹਨਾਂ ਦਾ ਜਿਹੜਾ ਤੁਸੀਂ ਅੱਜ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਨਾਂ ਦਾ ਮੀਆਂ ਬੀਬੀ ਦਾ ਝਗੜਾ ਸੀਗਾ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਹੈਗਾ।
ਤੇ ਇਹ ਗੁੱਡੀ ਦੇ ਸਹੁਰਾ ਸਾਹਿਬ ਨੇ ਗੁਰਜੰਟ ਸਿੰਘ ਜੀ ਬਾਲੀਆਂ ਤੋਂ। ਗੁਰਜੰਟ ਸਿੰਘ ਜੀ, ਅਸੀਂ ਤੁਹਾਨੂੰ ਇੱਕ ਗੱਲ ਕਹਿੰਦੇ ਆ, ਇਦੋਂ ਪਿੱਛੇ ਜਿਹੜਾ ਕੁਝ ਹੋ ਗਿਆ, ਠੀਕ ਹੈ, ਉਹ ਗੱਲਾਂ ਛੱਡਣੀਆਂ ਪੈਣਗੀਆਂ।
ਹਾਂਜੀ, ਠੀਕ।
ਅੱਜ ਤੋਂ ਬਾਅਦ ਇਹ ਕੁੜੀ ਗਲਤੀ ਕਰਦੀ ਹੈ, ਪਹਿਲਾਂ ਤਾਂ ਤੁਹਾਡੇ ਉਹ ਬਜ਼ੁਰਗ ਨੇ ਹਨਾ, ਲਵੇ ਨੇ, ਉਹਨਾਂ ਨੂੰ ਦੱਸ ਦਿਓ।
ਠੀਕ ਹੈ।
ਤੇ ਅਸੀਂ ਤੁਹਾਨੂੰ ਆਪਦਾ ਨੰਬਰ ਦੇ ਕੇ ਆਣਾ, ਤੁਹਾਡੇ ਕੋਲੇ ਸਾਡਾ ਨੰਬਰ ਹੈਗਾ ਵੀ ਆ। ਸਾਨੂੰ ਕੋਈ ਨੇੜੇ ਨਹੀਂ ਲੱਗਦੀ, ਜੇ ਇਹ ਗਲਤੀ ਕਰੋਗੇ ਅਸੀਂ ਆਪ ਡਾਂਗ ਫੇਰ ਕੇ ਜਾਵਾਂਗੇ। ਤੁਹਾਡੇ 'ਚ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਵੀ ਹੁਣ ਤੁਸੀਂ ਇਹ ਦੱਸੋ ਵੀ ਅੱਗੇ ਵਾਸਤੇ ਹੁਣ ਕੁੜੀ ਨੂੰ ਘਰੇ ਲੈ ਕੇ ਜਾਂਦੇ ਹੋ?
ਹਾਂ ਜੀ, ਪੰਚਾਇਤ ਚ ਬਹਿ ਕੇ ਅ, ਸਰਪੰਚ ਸਾਹਿਬ ਨੂੰ ਬੁਲਾ ਲੈਂਦੇ ਅਸੀਂ ਆਪਾਂ ਉਰੇ ਹੁਣ ਦੁਬਾਰੇ।
ਠੀਕ ਹੈ।
ਅਸੀਂ ਲਿਜਾਣ ਨੂੰ ਤਿਆਰ ਹਾਂ ਬਾਬਾ ਜੀ। ਅੱਗੇ ਤੋਂ
ਬਸ ਤੁਹਾਡੀ ਕੋਈ ਗਲਤੀ ਨਾ ਹੋਵੇ, ਮੁੰਡੇ ਦੀ ਗਲਤੀ ਨਾ ਹੋਵੇ।
ਬਾਬਾ ਜੀ ਦੋ ਵਾਰ ਸਾਲ ਭਰ
ਇਹ ਤੋਂ ਬਾਅਦ ਇਹ ਕੁੜੀ ਗਲਤੀ ਕਰੂਗੀ, ਤੁਸੀਂ ਸਾਨੂੰ ਫੋਨ ਕਰਨਾ।
ਦੁਬਾਰੇ ਸਾਲ ਭਰ ਪਹਿਲਾਂ ਕੇਸ ਲਾ ਕੇ ਰੱਖਿਆ ਜੀ ਇਹਨਾਂ ਨੇ, ਅਸੀਂ ਤਾਂ ਉਦੋਂ ਲਏ ਜੀ, ਅਸੀਂ ਹੁਣ ਵੀ ਲਿਜਾਣ ਨੂੰ ਤਿਆਰ ਹਾਂ ਬਾਬਾ ਜੀ।
ਉਹ ਸਾਰਾ ਕੁਛ
ਹਾਂ ਗੁੱਡੀਆ, ਗੁੱਡੀਆ ਤੂੰ ਜਾ।
ਆ ਗੁੱਡੀ ਉਰੇ ਆ ਪੁੱਤ।
ਇੱਧਰ ਹੋ ਅੱਗੇ।
ਆ ਜਾ ਭਾਈ, ਆ ਜਾ।
ਉਰੇ ਖੜ ਭਾਈ।
ਨਾ ਭਾਈ, ਉਰੋਂ ਹੋ ਜਾ।
ਠੀਕ ਹੈ ਗੁੱਡੀ, ਅੱਜ ਤੈਨੂੰ ਇੱਥੇ ਛੱਡ ਕੇ ਜਾਵਾਂਗੇ ਤੇਰੇ ਘਰੇ। ਇਹ ਤੋਂ ਬਾਅਦ ਤਾਂ ਐ ਕੋਈ ਵੀ ਗਲਤੀ ਨਹੀਂ ਕਰਨੀ।
ਜੇ ਕੋਈ ਗਲਤੀ
ਤੇਰੇ ਮਾਂ ਪਿਓ ਨੇ, ਸੱਸ ਸਹੁਰਾ ਨੇ, ਠੀਕ ਹੈ, ਰੋਟੀ ਆਪ ਪਕਾ, ਇਹਨਾਂ ਨੂੰ ਖਵਾ, ਆਪਦੇ ਘਰ ਵਾਲੇ ਨੂੰ ਤਿਆਰ ਕਰਕੇ ਤੇ ਰੋਟੀ, ਉਹ ਕੰਮ ਤੇ ਜਾਂਦਾ। ਤੇ ਇਹ ਤੋਂ ਬਾਅਦ ਤੇਰੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ।
ਅਸੀਂ ਗਲਤੀ ਜੇ ਤੇਰੇ ਚ
ਹੋਈ ਜੀ ਅਸੀਂ ਬਾਬਾ ਜੀ ਦੋ ਇਹ ਨੇ ਬਸ, ਤੀਜਾ ਦਾ ਹੋਰ ਕੋਈ ਹੈ ਨਹੀਂ, ਅਸੀਂ ਸਾਰਾ ਦਿਨ ਘਰੇ ਰਹਿੰਦੇ ਹਾਂ ਜੀ।
ਤੁਸੀਂ ਆਪਦਾ ਪੁੱਤ ਘਰ ਵਸਾ ਲਓ, ਇੱਥੇ ਬਹੁਤ ਜ਼ਮੀਨਾਂ ਵਾਲੇ ਫਿਰਦੇ ਆ, ਇਹਨਾਂ ਨੂੰ ਰਿਸ਼ਤੇ ਨਹੀਂ ਹੁੰਦੇ।
ਹਾਂਜੀ ਹਾਂਜੀ।
ਸਿਉਣੇ ਵਰਗਾ ਰੱਬ ਨੇ ਤੁਹਾਨੂੰ ਪੁੱਤਰ ਦੇਤਾ ਹੈ, ਕਾਹਦੇ ਪਿੱਛੇ ਜਵਾਕ ਦੀ ਜ਼ਿੰਦਗੀ ਖਰਾਬ ਕੀਤੀ ਹੈ?
ਉਹ ਦੇਖੀ ਨਿੱਕਾ ਦਾ ਬਲੂਰ ਹੈ ਬੱਚਾ, ਉਹ ਦੱਸ ਤੇ ਤੈਨੂੰ ਵੀ ਹੋਰ ਮਿਲ ਜੂ, ਉਹਨੂੰ ਵੀ ਉਹਨੂੰ
ਕਿਤੇ ਜਾਣਾ ਆਉਣਾ ਸੱਸ ਨੂੰ
ਉਹ ਬੱਚਾ ਦਿਖਾ ਦਿਓ ਮਾੜੇ ਜਿਹਾ।
ਉਹ ਬੱਚਾ ਦਿਖਾ ਦਿਓ ਇੱਕ ਛੋਟਾ ਆ ਬੱਚਾ ਦਿਖਾ ਦਿਓ।
ਅੰਗੂਠਾ ਕੱਢ ਲੈ ਪੁੱਤ ਮੂੰਹ ਚੋਂ। ਇਹ ਬੱਚੇ ਦੀ, ਇਹ ਬਲੂਰ ਦੀ ਕਿਉਂ ਜ਼ਿੰਦਗੀ ਖਰਾਬ ਕੀਤੀ ਆ ਤੁਸੀਂ ਆਪਦੇ ਘਰ ਦੇ ਝਗੜੇ 'ਚ?
ਕਦੇ ਪੁੱਛਿਆ ਵੀ ਨਹੀਂ ਜੀ।
ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ ਨੇ ਪੁੱਤ ਜਿਹੜੀਆਂ ਹਾਜ਼ਮ ਵੀ ਕਰਨੀਆਂ ਪੈਂਦੀਆਂ ਨੇ।
ਹਾਂ ਹਾਂ।
ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਨਾ ਨਾ ਝਗੜਾ ਕਰਿਆ ਕਰੋ।
ਕੁਛ ਹੋ ਗਿਆ ਠੀਕ ਆ, ਉਹਦਾ ਘਰ ਬਸਾਓ ਪਰਿਵਾਰ ਆਪਦਾ।
ਸੱਤ ਦਿਨਾਂ ਦਾ ਮੁੰਡਾ ਸੀ ਜਿੱਦਾਂ ਦਾਰੂ ਪੀ ਕੇ ਇਹਨੇ ਬਾਹਰ
ਇਹ ਬੇਬੇ ਬਹਿ ਜਾ।
ਜੇ ਤੁਸੀਂ
ਮੈਂ ਕਿਹਾ ਸੱਤ ਦਿਨਾਂ ਦਾ ਮੁੰਡਾ ਸੀਗਾ, ਸਾਨੂੰ ਨਹੀਂ ਪਤਾ ਮੁੰਡਾ ਕੱਲ ਸੁਣ ਲੱਗਾ।
ਗੱਲ ਕਹਿੰਦੇ ਨੇ ਨਾ, ਇਹ ਮਾਤਾ ਜੀ ਨੇ ਮੈਨੂੰ ਫੋਨ ਕਰਕੇ ਕਹਿਤਾ, ਅਸੀਂ ਕਹਿੰਦੇ ਇਹਨੂੰ ਰੱਖ ਨਹੀਂ ਸਕਦੇ।
ਬੇਬੇ ਬਹਿ ਜਾ, ਮੈਂ ਤੈਨੂੰ ਕਹਾਂਗਾ ਉਦੋਂ ਖੜੀ ਹੋ ਜੂ।
ਇਹ ਮਾਤਾ ਜੀ ਕਹਿੰਦੇ ਅਸੀਂ ਕੁੜੀ ਨਹੀਂ ਸਾਂਭ ਨਹੀਂ ਸਾਂਭ ਭਈਆ ਕਰ ਨਹੀਂ ਸਕਦੇ, ਅਸੀਂ ਨੂੰ ਇੱਥੇ ਹੀ।
ਬਹਿ ਜਾ ਤੂੰ।
ਉੱਥੋਂ ਫੋਨ ਆਇਆ, ਉਦੋਂ ਪਤਾ ਲੱਗਿਆ ਵੀ ਉਹਨਾਂ ਅੱਠ ਮਹੀਨੇ ਹੋ ਗਏ ਗਈ।
ਕਦੋਂ ਭਾਈ ਕੀ ਗੱਲ ਹੋਈ ਸੀ? ਕਿਉਂ ਹੋਈ ਸੀ?
ਸਾਨੂੰ ਤਾਂ ਕਿਸੇ ਗੱਲ ਦਾ ਪਤਾ
ਜੋ ਸਰਪੰਚ ਸਾਹਿਬ ਕਹਿੰਦੇ ਵੀ ਉਰੇ ਵਧੀਆ ਬਸਦੀ ਸੀ, ਠੀਕ ਹੈ, ਜਿਹੜਾ ਤੁਸੀਂ ਕੇਸ ਲਾਇਆ ਸੀ ਉਹ ਤੋਂ ਬਾਅਦ ਲਾਇਆ, ਤੇ ਉਸ ਤੋਂ ਬਾਅਦ ਕਿਉਂ ਜਾਣਾ ਪਿਆ ਤੁਹਾਨੂੰ ਰਾਤ ਨੂੰ?
ਬੱਚਾ ਵੀ ਹੋਇਆਗਾ।
ਪੰਜ ਨੇ ਗੱਲ ਕਰੀ ਹੈ ਜੀ,
ਉਹ ਭਾਈ ਆ ਕੇ ਕਰੀ
ਹਾਂ।
ਪਿੰਦਾ ਹੱਥ ਨੂੰ ਕੁੱਤੋ ਇੱਥੇ ਪਿੰਦਾ ਨੂੰ ਉਹ ਕਰਦਾ ਮੇਰੇ ਭਾਂਜੇ ਵਾਂਗੂ, ਮੇਰੇ ਭਾਂਜੇ ਨੂੰ ਕਰਦਾ।
ਸਾਰੇ ਕੋਈ ਸਰਪੰਚ ਦੇ ਵਿੱਚ ਫਿਰੀ ਜਾਊਗਾ।
ਉਹ ਸੌਹਾਂ ਖਾ ਜਾਂਦਾ ਹੈ।
ਸਾਡੇ ਪੰਚਾਇਤ ਆ ਬੈਠੀ
ਉਹ ਤਾਂ ਕਹਿੰਦੇ ਕਰ ਲੋ ਉਹਨਾਂ ਨੇ ਕੰਮ ਆਪਣੇ ਨੰਬਰ ਲਾ ਕੇ ਕਰ ਲਓ।
ਜਿਹੜੇ ਪਹਿਲੇ ਸਰਪੰਚ ਨੇ ਜੀ, ਉਹ ਨਹੀਂ ਆਏ, ਜਿਹੜੇ ਹੁਣ ਆਏ ਨੇ ਉਹ ਨਹੀਂ ਆਏ।
ਤੁਸੀਂ ਆਪਦਾ ਮੇਲ ਮਿਲਾਓ।
ਜਿਹੜੇ ਉੱਥੇ ਵਾਲੇ ਉਹ ਸਾਡੇ ਨਾਲ ਗੱਲ ਹੋਈ ਹੈ ਕਿ ਉਹ ਨਾ ਕੁੱਟ ਮਾਰ ਕੇ ਹੋ ਗਈ, ਕੁੱਟ ਮਾਰ ਕੇ ਤੇ ਨੇ ਉਹ ਬੰਦੇ ਕਹਿੰਦਾ ਜੇ ਫੋਨ ਤੇ ਗੱਲ ਹੁੰਦੀ ਤਾਂ ਅਸੀਂ ਫੋਨ ਤੇ ਗੱਲ ਕਰਾਂਗੇ, ਉਹਨਾਂ ਨੂੰ ਤਿਆਰ ਨਹੀਂ ਕੋਈ।
ਤੁਸੀਂ ਆਪਦਾ ਮੇਲ ਮਿਲਾਓ।
ਅਸੀਂ ਪਹਿਲਾਂ ਗੱਲ ਕਰਕੇ
ਇਹਨੂੰ ਵੀ ਛੱਡੋ।
ਪਹਿਲਾਂ ਵਾਲੇ ਸਰਪੰਚ ਸਾਹਿਬ ਨਾਲ ਸਾਡੀ ਕਈ ਵਾਰੀ ਗੱਲ ਹੋਈ ਆ, ਉਹ ਕਹਿੰਦੇ ਨੇ ਕੋਈ ਨਾ
ਆਹ ਉਹਨਾਂ ਬੱਚੇ ਨਹੀਂ ਬੈਠੇ, ਸਾਰੇ ਦੱਸਣ ਲੱਗਾ ਪਹਿਲਾਂ।
ਉਹਨਾਂ ਨੇ ਇੱਕ ਵੀ ਨਹੀਂ ਸੁਣੀ।
ਵੀ ਆਹ ਚੀਜ਼ਾਂ ਹੋ ਰਹੀਆਂ ਨੇਗੀਆਂ, ਅੱਜ ਦੱਸਣ ਲੱਗ ਰਿਹਾ ਹੁਣ।
ਤੁਸੀਂ ਹੁਣ ਮੇਰੀ ਗੱਲ ਸੁਣੋ ਭਾਈ, ਤੁਸੀਂ ਵੀ ਨਾ ਬੋਲੋ, ਠੀਕ ਹੈ? ਕਿੱਧਰ ਬਾਕੀ ਮਾਤਾ ਹੋ?
ਉਹ ਬੈਠੇ ਬੈਠੀ ਰਹਿੰਦੇ।
ਤੁਸੀਂ ਆਪ ਹੀ ਗੱਲ ਕਰਨੀ ਹੋਰ ਸਾਨੂੰ ਕਿਉਂ ਬੁਲਾਇਆ? ਆਪ ਵਿੱਚ ਰੌਲਾ ਪਾਈ ਜਾਂਦੇ ਤੁਸੀਂ। ਜਦੋਂ ਅਸੀਂ ਹੁਣ ਇੱਧਰ ਗੱਲ ਕਰੀ ਜਾਂਦੇ ਆ ਭਾਈ।
ਤਾਂ ਉਹ ਮੁੰਡੇ ਨਾਲ ਗੱਲ ਕਰ ਰਹੀ ਸੀ ਬਾਬਾ ਜੀ।
ਜੇ ਕਿਸੇ ਨਾਲ ਨਾ ਕਰੋ, ਪਹਿਲਾਂ ਕਰ ਲੈਂਦੇ ਜੇ ਕਰਨੀ ਦੇ ਮੁੰਡੇ ਨਾਲ।
ਗੱਲ ਨੂੰ ਨਹੀਂ ਲੈ ਜਾਵਾਂਗਾ।
ਬਾਕੀ ਗੱਲਾਂ ਛੱਡੋ, ਬਾਕੀ ਗੱਲਾਂ।
ਲਿਜਾਣੀ ਆ ਘਰੇ ਤਾਂ ਦੱਸੋ, ਜੇ ਨਹੀਂ ਲਿਜਾਣੀ ਆ ਆਪਣੇ ਲੈ ਜਾਓ।
ਉਹ ਆਪਣੇ ਘਰ ਨੂੰ ਉਹਦੇ ਗੱਲ
ਪਤਾ ਕੀ ਲੋੜ ਆ ਜੀ, ਬਸ ਇਹ ਹਾਲ ਹੋ ਗਿਆ।
ਜੇ ਅੱਜ ਤੂੰ ਕੁੜੀ ਰੱਖ ਕੇ ਕੱਲ ਨੂੰ ਤੂੰ ਤਮਾਸ਼ਾ ਕਰੇ ਜਾਂ ਕੁੜੀ ਤਮਾਸ਼ਾ ਕਰੇ, ਇਹ ਵੀ ਗੱਲ ਨਹੀਂ।
ਇਹ ਗੱਲਾਂ ਥੋੜ੍ਹਾ ਚੰਗੀਆਂ ਗੱਲਾਂ ਨਹੀਂ ਆ।
ਚੰਗੀ ਹੈ।
ਫਿਰ ਅਸੀਂ ਇੱਕ ਦਿਨ ਹੋਰ ਦੱਸਦੇ ਆ, ਜਾਂ ਜੇ ਰੱਖ ਕੇ ਜਾਂ ਮੈਂ ਕੀ ਕੀ ਗਲਤੀ ਹੋਈ ਤਾਂ ਕਢਾਂਗੇ ਫੇਰਾਂਗੇ ਉਹਨਾਂ ਤੇ।
ਵੀਡੀਓ ਅੱਧਾ ਵੀਡੀਓ ਬਣਾਉਣੇ ਆ।
ਸੁਣਿਆ ਨਹੀਂ ਅਸੀਂ ਜੇ ਕੁੜੀ ਦਾ ਗਲਤ ਹੋਊ।
ਜੇ ਕੋਈ ਗਲਤੀ ਕਰੇਗਾ, ਹਾਂ।
ਕੁੜੀ ਦੀ ਗਲਤੀ, ਅਸੀਂ ਕੁੜੀ ਨੂੰ ਵੀ ਲੈ ਕੇ ਗਏ।
ਅੱਧਾ ਵੀਡੀਓ ਬਣਾਉਣੇ ਆ।
ਅਸੀਂ ਕੁੜੀ ਨੂੰ ਵੀ ਦੱਸਦੇ। ਅਸੀਂ ਗੱਲ ਸੁਣਦੇ ਤੁਸੀਂ ਜਿਹੜੇ ਨੇ ਖੋਦਾ ਸੀ, ਉਹ ਸਾਨੂੰ ਦੱਸ ਦੇ।
ਆਪਾਂ ਹੀ ਕਰਕੇ ਆਉਂਗੇ।
ਮੈਂ ਲੈਣਾ ਹਰੇਕ ਪ੍ਰਕਾਰ ਦੀ ਜ਼ਿੰਮੇਵਾਰੀ।
ਅੱਛਾ ਜੀ।
ਆਹ ਬੰਦਾ ਬੈਠਾਗਾ, ਕੁੜੀ ਨੂੰ ਕੋਈ ਉੱਨੀ ਇੱਕੀ ਆਉਂਦੀ ਆ, ਇਹਨੂੰ ਦੱਸੋ।
ਬਸ ਠੀਕ ਹੈ ਜੀ।
ਕੋਈ ਕਮੀ ਪੈਂਦੀ ਨਾਲ ਆ ਮੈਂ।
ਇਹਨਾਂ ਨਾਲ ਇਹਨਾਂ ਦੇਖੋ, ਇਹਨਾਂ ਨਾਲ ਲੜਨ ਦੀ ਲੋੜ ਨਹੀਂ, ਇਹਦੇ ਨਾਲ ਲੜਨ ਦੀ ਲੋੜ ਨਹੀਂ, ਉਹਦੇ ਨਾਲ ਬੋਲਣ ਦੀ ਲੋੜ ਨਹੀਂ।
ਹਾਂਜੀ।
ਹਾਂ, ਮੈਂ ਹੀ ਕਹਿਣਾ।
ਇਹ ਇਹ ਕੰਧ ਨਾਲ ਕੰਧ ਜ਼ਿੰਮੇਵਾਰੀ ਆ।
ਨਹੀਂ, ਕੁੜੀ ਦੇ ਤੇਰੇ ਤੋਂ
ਜੇ ਜੇ ਕੁੜੀ ਤੇਰੇ ਖੋਲ ਚੱਕਰੇ ਜਾਂ ਕੋਈ ਇਹ ਤਾਂ ਅਸੀਂ ਬਖਸ਼ਣੀ ਨਹੀਂ ਤੈਨੂੰ।
ਹਾਂ, ਅਸੀਂ ਕਿਸੇ ਨੂੰ
ਆਹ ਸਾਡੇ ਨੇ ਬੰਦੇ ਹੁਣ।
ਇਹ ਕਹੋਗੇ ਤੁਹਾਡੀ ਵੀਡੀਓ ਬਣੂਗੀ।
ਠੀਕ ਹੈ, ਅਸੀਂ ਇਹ
ਬਾਬਾ ਜੀ, ਜੇ ਕੋਈ ਗੱਲ ਹੋਈ ਕਿ ਨਹੀਂ
ਹਾਂ, ਇਹਨਾਂ ਦਾ ਕੋਈ ਨੰਬਰ ਦੋ
ਜੇ ਤੈਨੂੰ ਕੋਈ ਦੁੱਖ ਹੋਊਗਾ ਤੈਂ ਦੱਸਿਆ ਸਾਨੂੰ, ਠੀਕ ਹੈ? ਜੇ ਤੈਨੂੰ ਦੁੱਖ ਹੋਊਗਾ ਸਾਨੂੰ ਆਦੇ ਮਾਂ ਪਿਓ ਨੂੰ ਦੱਸੋ। ਹਾਂ।
ਉਹ ਤਾਂ ਆਪਾਂ ਕਹਿਣਾ ਪਹਿਲਾਂ ਨੂੰ ਦੱਸੋ, ਪਹਿਲਾਂ ਪੁੱਛਣਾ, ਪਹਿਲਾਂ ਦੱਸਿਆ ਸੀ ਕਿ ਅਸੀਂ ਰਾਜਬਾਜੀ ਜੇ ਕੋਈ ਰਾਜਬਾਜੀ ਕਿਸੇ ਸ਼ੁਰੂ ਕਰੇ ਤੁਸੀਂ ਨਾਲ।
ਜੇ ਘਰ ਵਸਾਉਣਾ।
ਨਹੀਂ ਬਾਈ, ਨਹੀਂ ਨਹੀਂ ਬਾਈ, ਇਹ ਤਾਂ ਗਲਤ ਗੱਲ ਹੈ।
ਜੇ ਬਾਈ ਤੈਨੂੰ ਕੋਈ ਦੁੱਖ ਹੋਊਗਾ ਸਾਨੂੰ ਦੱਸੀ ਯਾਰ।
ਚਲੋ ਕੋਈ ਗੱਲ ਨਹੀਂ, ਕਿਸੇ ਟਾਈਮ ਆਇਆ ਤਾਂ ਕਿਸੇ ਨਾਲ ਆਉਣਾ ਤਾਂ ਪੈਂਦਾ ਹੀ ਹੈ ਭੈਣ ਭਾਈ ਨਾਲ।
ਹੋ ਗਿਆ, ਹੌਲੀ ਹੌਲੀ ਆਪਣਾ ਠੀਕ ਹੋ
ਬਸ ਫਿਰ ਹੋ ਜਾਂਦਾ ਕਦੋਂ ਦੁਬਾਰਾ ਚੱਲ ਪਾਉਂਦਾ।
ਹੋਰ ਨੂੰ ਉਹਦੀ ਜਵਾਕਾਂ ਦਾ ਕੋਈ ਹੁੰਦਾ ਹੈ, ਨਿਆਣੇ ਨੇ, ਉਹ ਵੀ ਨਿਆਣੇ ਵੀ ਲੈਣੀ ਹੈ। ਅਗਾ ਆਪੀ ਸਮਝ ਲੈਣਗੇ, ਆਪਾਂ ਕਿਹੜਾ ਸਮਝੇ ਨਹੀਂ।
ਮੈਂ ਚੁੱਪ ਕਰੋ।
ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਕਰਦੇ ਹਾਂ ਜੀ, ਵੀ ਗੁੱਡੀ, ਤੈਨੂੰ ਪਰਿਵਾਰ ਲੱਗ ਜਾਂਦਾ, ਠੀਕ ਹੈ?
ਹੈਲੋ। ਹੈਲੋ।
ਇਹ ਵੀ ਇਹ ਤੋਂ ਬਾਅਦ ਤੇਰੀ ਵੀ ਕੋਈ ਗਲਤੀ ਨਾ ਆਵੇ, ਤਾਂ ਇਹ ਵੀ ਭਾਈ ਕੋਈ ਗਲਤੀ ਨਹੀਂ ਕਰਨੀ।
ਹੈਲੋ।
ਜਿੱਥੇ ਕੁੜੀ ਨੇ ਜਾਣਾ ਗਾ, ਤੈਨੂੰ ਦੱਸੂਗੀ, ਠੀਕ ਆ, ਵੀ ਮੈਨੂੰ ਭਾਈ ਦੁੱਖ ਦੇ ਸੁੱਖ ਦੇ ਦਵਾਈ ਦਵਾ।
ਹੈਲੋ।
ਬਾਹਰ ਅੰਦਰ ਸ਼ਹਿਰ ਜਾਣਾ, ਰਿਸ਼ਤੇਦਾਰ ਜਾਣਾ, ਤੈਨੂੰ ਨਾਲ ਜਾਣਾ ਪਊਗਾ। ਤੇ ਗੁੱਡੀ, ਤੈਨੂੰ ਇਹ ਕਹਿ ਰਿਹਾ ਵੀ ਤਾਂ ਇਕੱਲੀ ਨੇ ਕਿਤੇ ਨਹੀਂ ਜਾਣਾ। ਤੇ ਭਾਈ ਜੇ ਕੋਈ ਗੱਲਬਾਤ ਤੁਹਾਨੂੰ ਤੰਗ ਪਰੇਸ਼ਾਨ ਫੇਰ ਵੀ ਕਰਦੇ ਆ, ਇਹ ਬਜ਼ੁਰਗ ਬੈਠੇ ਨੇ ਫੌਜੀ ਸਾਹਿਬ, ਉਧਰ ਸਰਪੰਚ ਸਾਹਿਬ ਬੈਠੇ ਨੇ, ਕਿਰੇ ਇਹਨਾਂ ਨੂੰ ਤਲਾਹ ਦਿਓ। ਜੇ ਤੁਹਾਡਾ ਮਸਲਾ ਹੱਲ ਇਹ ਕਰਦੇ ਨੇ, ਠੀਕ ਹੈ, ਨਹੀਂ ਫਿਰ ਸਾਡਾ ਨੰਬਰ ਹੈਗਾ ਭਾਈ, ਸਾਨੂੰ ਬੁਲਾਓ।
ਠੀਕ ਹੈ।
ਠੀਕ ਹੈ ਜੀ।
ਜਦੋਂ ਕੋਈ ਗਲਤੀ
ਇਹ ਇਹ ਗੱਲ ਨਾ ਹੋਵੇ।
ਚੱਕਰ ਨੂੰ ਮੇਰੀ ਤੰਗੀ ਹੋਵੇ ਕੋਈ ਫੋਨ ਨਾ ਕਰੇ।
ਇਹ ਗੱਲ ਨਾ ਹੋਵੇ।
ਠੀਕ ਹੈ।
ਇਹ ਇਹ ਕੋਈ ਗੱਲਬਾਤ ਕਰਦਾ ਤਾਂ ਇਹਨੂੰ ਫੋਨ ਕਰੋ ਜੀ ਸਾਨੂੰ।
ਬਾਬਾ ਜੀ ਦੋਏ ਰਹੋ।
ਤੁਸੀਂ
ਜੇ ਗੱਲਬਾਤ ਹੁੰਦੇ ਫੋਨ ਪੁੱਛਿਆ ਕਰ ਸਾਨੂੰ ਮੇਰੇ ਕੁੜੀ ਵਾਸਤੇ।
ਪਰਿਵਾਰ ਦੇ ਵਿੱਚ ਮੀਆਂ ਬੀਬੀ ਦਾ ਘਰੇਲੂ ਕੋਈ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਬੋਲਚਾਲ ਹੋ ਗਈ। ਪਿਛਲੇ ਕੁਝ ਮਹੀਨਿਆਂ ਤੋਂ ਗੁੱਡੀ ਆਪਦੇ ਪੇਕੇ ਘਰ ਬੈਠੀ ਸੀਗੀ ਤੇ ਅੱਜ ਪੰਚਾਇਤ ਆ ਮੌਕੇ ਦੀ, ਨਿਹੰਗ ਸਿੰਘ ਜਥੇਬੰਦੀ ਆ, ਮੈਂਬਰ ਸਾਹਿਬ ਖੜੇ ਨੇ, ਤੇ ਅਸੀਂ ਇਹ ਗੁੱਡੀ ਨੂੰ ਇੱਥੇ ਛੱਡ ਕੇ ਜਾਂਦੇ ਆ ਜੀ। ਤੇ ਕੁੜੀ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਭਾਈ ਜਿਹੜਾ ਤੇਰਾ ਫਰਜ਼ ਹੈਗਾ ਰੋਟੀ ਪਾਣੀ ਪਕਾ ਕੇ ਦੇਣੀ ਆ, ਉਹ ਦੇ, ਠੀਕ ਹੈ? ਮਾੜੀਆਂ ਮਾੜੀਆਂ ਗੱਲਾਂ ਤੇ ਐਵੇਂ ਫੋਨ ਚੱਕ ਕੇ ਆਪਦੇ ਘਰੇ ਨਾ ਕਰਿਆ ਕਰ, ਥੋੜਾ ਜਿਹਾ ਹਾਜ਼ਮਾ ਵੀ ਰੱਖਣਾ ਜ਼ਰੂਰੀ ਆ। ਜੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਆਪਾਂ ਐ ਕਰਨ ਲੱਗੇ, ਫਿਰ ਪੁੱਤ ਘਰ ਨਹੀਂ ਬਸਦੇ ਹੁੰਦੇ। ਤੁਸੀਂ ਆਪਸ ਮੀਆਂ ਬੀਬੀ ਦੀ ਲੜਾਈ ਦੇ ਵਿੱਚ ਆ ਬਲੋਰ ਦੀ ਜਵਾਕ ਦੀ ਜ਼ਿੰਦਗੀ ਖਰਾਬ ਕਰੀ ਜਾਂਦੇ ਹੋ, ਠੀਕ ਹੈ? ਤੇ ਅਸੀਂ ਇਹ ਮੁੰਡੇ ਨੂੰ ਵੀ ਕਹਿੰਦੇ ਆ, ਕੁੜੀ ਭਾਈ ਦੁੱਖ ਦੇ ਸੁੱਖ ਦੇ ਕਿਤੇ ਜਾਣਾ ਗਾ, ਇਹਦੇ ਨਾਲ ਜਾ। ਤੇ ਕੁੜੀ ਨੂੰ ਇੱਕ ਗੱਲ ਹੋਰ ਕਹਿੰਦੇ ਆ ਵੀ ਭਾਈ ਤਾਂ ਇਕੱਲੀ ਨੇ ਕਿਸੇ ਪਾਸੇ ਨਹੀਂ ਜਾਣਾ। ਜੇ ਤਾਂ ਕਿਤੇ ਜਾਣਾ ਜ਼ਰੂਰਤ ਆ ਤੈਨੂੰ, ਤੂੰ ਆਪਣੇ ਘਰ ਵਾਲੇ ਨੂੰ ਦੱਸ ਵੀ ਮੈਂ ਆਹ ਜਗ੍ਹਾ ਤੇ ਜਾਣਾ, ਮੇਰੇ ਨਾਲ ਚੱਲ, ਠੀਕ ਹੈ ਭਾਈ? ਤਾਂ ਇਹਨੂੰ ਲੈ ਕੇ ਜਾਣਾ ਭਰਾਵਾ, ਠੀਕ ਹੈ? ਬਾਕੀ ਤੁਸੀਂ ਇੱਧਰ ਗੱਲ ਕਰ ਲਓ ਜੀ ਮੁੰਡੇ ਨਾਲ।
ਕਿਉਂ ਜੀ ਵੀਰ ਜੀ, ਕੀ ਕਹੋਗੇ ਜੋ ਆਪਣਾ ਮਸਲਾ ਸੀਗਾ ਤੇ ਹੁਣ ਰਜਾਮੰਦੀ ਜੀ ਆਪਣੀ?
ਹਾਂਜੀ।
ਤੇ ਹੁਣ ਲੈ ਕੇ ਲੈ ਕੇ ਜਾ ਰਹੇ ਹੋ ਜੀ ਤੁਸੀਂ? ਠੀਕ ਹੈ। ਹਾਂ ਭਾਈ, ਤੁਸੀਂ ਜਾ ਰਹੇ ਹੋ?
ਹਾਂਜੀ।
ਠੀਕ ਹੈ ਜੀ।
ਸਰਪੰਚ ਸਾਹਿਬ ਦੇ ਬਿਆਨ ਦਿਓ।
ਬਸ।
ਠੀਕ ਹੈ।